रहे ध्यान तुम्हारे चरणों में, मिलता है साचा सुख।
ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੀ ਸ਼ਿਵਮ ਕਲੋਨੀ ਦੀ ਰਹਿਣ ਵਾਲੀ ਸੱਚਖੰਡ ਵਾਸੀ ਨਿਰਮਲਾ ਦੇਵੀ ਦਾ ਕੱਲ ਸ਼ਾਮ ਕਰੀਬ 4 ਵਜੇ ਦੇਹਾਂਤ ਹੋ ਗਿਆ ਸੀ, ਜਿਨ੍ਹਾਂ ਦੀ ਉਮਰ 73 ਸਾਲਾਂ ਦੀ ਸੀ। ਉਹਨਾਂ ਨੇ ਜਿਉਂਦੇ ਜੀ ਡੇਰਾ ਸੱਚਾ ਸੌਦਾ ਦੀ ਪਵਿੱਤਰ ਪ੍ਰੇਰਣਾ ਅਨੁਸਾਰ ਪ੍ਰਣ ਕੀਤਾ ਹੋਇਆ ਸੀ ਕਿ ਮਰਨ ਉਪਰੰਤ ਮੇਰਾ ਸਰੀਰ ਮੈਡੀਕਲ ਖੋਜਾਂ ਦੇ ਲਈ ਦਾਨ ਕਰ ਦਿੱਤਾ ਜਾਵੇ। ਅੱਜ ਸਵੇਰੇ 11 ਵਜੇ ਮਾਤਾ ਨਿਰਮਲਾ ਦੇਵੀ ਦਾ ਸਰੀਰ ਦਾਨ ਕਰ ਦਿੱਤਾ ਗਿਆ। ਉਹਨਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ ਜੰਮੂ ਕਸ਼ਮੀਰ ਦੇ ਗਵਰਨਮੈਂਟ ਮੈਡੀਕਲ ਕਾਲਜ ਕਠੂਆ ਵਿਖੇ ਰਵਾਨਾ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਸਥਾਨਕ ਸ਼ਿਵਮ ਕਲੋਨੀ ਵਿਖੇ ਵੱਡੀ ਗਿਣਤੀ ਵਿੱਚ ਡੇਰਾ ਪ੍ਰੇਮੀ ਇਕੱਠੇ ਹੋਏ। ਮਾਤਾ ਨਿਰਮਲਾ ਦੇਵੀ ਦੀ ਦੇਹ ਨੂੰ ਫੁੱਲਾਂ ਨਾਲ ਸਜਾਈ ਗੱਡੀ ਵਿੱਚ ਲਿਜਾਇਆ ਗਿਆ। ਡੇਰਾ ਸ਼ਰਧਾਲੂਆਂ ਨੇ ਮਾਤਾ ਨਿਰਮਲਾ ਅਮਰ ਰਹੇ, ਅਮਰ ਰਹੇ ਦੇ ਨਾਅਰੇ ਵੀ ਲਗਾਏ ਅਤੇ ਫੁੱਲਾਂ ਨਾਲ ਸਜਾਈ ਗੱਡੀ ਨੂੰ ਇੱਕ ਕਾਫਲੇ ਦੇ ਰੂਪ ਵਿੱਚ ਸ਼ਿਵਮ ਕਲੋਨੀ ਤੋਂ ਲੈ ਕੇ ਨਾਨਕਿਆਣਾ ਚੌਂਕ ਤੱਕ ਲਿਜਾਇਆ ਗਿਆ। ਇਸ ਦਰਮਿਆਨ ਮਾਈਕ ਵਿੱਚ ਸ਼ਰੀਰਦਾਨੀ ਨਿਰਮਲਾ ਦੇਵੀ ਦੇ ਸ਼ਰੀਰਦਾਨੀ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੁਆਰਾ ਕੀਤੇ ਜਾ ਰਹੇ ਹੋਰ ਵੀ ਮਾਨਵਤਾ ਭਲਾਈ ਦੇ ਕੰਮਾਂ ਬਾਰੇ ਜਾਣਕਾਰੀ ਸਥਾਨਕ ਲੋਕਾਂ ਨੂੰ ਦਿੱਤੀ ਗਈ। ਮਾਤਾ ਨਿਰਮਲਾ ਦੇਵੀ ਦੀ ਮ੍ਰਿਤਕ ਦੇਹ ਨੂੰ ਅਫਸਰ ਕਲੋਨੀ ਦੇ ਸਰਪੰਚ ਸੁਰਿੰਦਰ ਸਿੰਘ ਭਿੰਡਰ ਨੇ ਗੱਡੀ ਨੂੰ ਹਰੀ ਝੰਡੀ ਦੇ ਕੇ ਮੈਡੀਕਲ ਖੋਜਾਂ ਲਈ ਰਵਾਨਾ ਕੀਤਾ। ਝੰਡੀ ਦੇਣ ਤੋਂ ਪਹਿਲਾਂ ਆਪਣੇ ਸੰਬੋਧਨ ਵਿੱਚ ਸਾਧ ਸੰਗਤ ਨੂੰ ਸੰਬੋਧਨ ਕਰਦਿਆਂ ਸਰਪੰਚ ਸੁਰਿੰਦਰ ਸਿੰਘ ਭਿੰਡਰ ਨੇ ਕਿਹਾ ਕਿ ਨਿਰਮਲਾ ਦੇਵੀ ਨੇ ਆਪਣੇ ਗੁਰੂ ਨਾਲ ਕੀਤੇ ਵਾਅਦੇ ਮੁਤਾਬਿਕ ਸਰੀਰਦਾਨ ਕੀਤਾ ਹੈ। ਸਰੀਰਦਾਨ ਕਰਨਾ ਬਹੁਤ ਹੀ ਮਹਾਨ ਕਾਰਜ ਹੈ। ਜਿਸ ਤਰ੍ਹਾਂ ਖੂਨਦਾਨ ਦੀ ਲੋੜ ਹੁੰਦੀ ਹੈ, ਇਸੇ ਤਰ੍ਹਾਂ ਵੀ ਸਰੀਰਦਾਨ ਦੀ ਵੀ ਬਹੁਤ ਲੋੜ ਹੁੰਦੀ ਹੈ।
ਮਾਤਾ ਜੀ ਦਾ ਜੋ ਸਰੀਰ ਦਾਨ ਹੈ, ਉਹ ਆਪ ਜੀ ਨੂੰ ਪਤਾ ਹੀ ਹੈ, ਜੋ ਗੌਰਮੈਂਟ ਮੈਡੀਕਲ ਕਾਲਜ ਹੈ ਜੋ ਕਠੂਆ ਜੰਮੂ ਦੇ ਵਿੱਚ ਹੈ, ਸੋ ਉੱਥੇ ਮਾਤਾ ਜੀ ਦਾ ਅੱਜ ਜੋ ਸਰੀਰ ਦਾਨ ਹੈ, ਇਹ ਕੀਤਾ ਜਾਣਾ ਹੈ। ਸੋ ਅਸੀਂ ਇੱਕ ਵਾਰੀ ਫੇਰ, ਕਿਉਂਕਿ ਮਾਤਾ ਜੀ ਦੀ ਇੱਛਾ ਸੀ, ਉਹਨਾਂ ਨੇ ਫਾਰਮ ਭਰਿਆ ਸੀ, ਜਿਉਂਦੇ ਜੀ ਪ੍ਰਣ ਕੀਤਾ ਸੀ ਕਿ ਮੇਰਾ ਜੋ ਮਰਨ ਉਪਰੰਤ ਮੈਡੀਕਲ ਖੋਜ ਦੇ ਲਈ ਸਰੀਰ ਦਾਨ ਕੀਤਾ ਜਾਵੇ। ਅੱਜ ਅਸੀਂ ਉਹਨਾਂ ਦੇ ਮਾਤਾ ਜੀ ਦੇ ਜੋ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਨੂੰਹ ਰਾਣੀ ਕਿਰਨ ਸ਼ਰਮਾ ਜੀ, ਉਹਨਾਂ ਦਾ ਪੋਤਾ ਹੈ, ਬਹੁਤ ਹੀ ਇਸ ਪਰਿਵਾਰ ਦੀ, ਕਿਉਂਕਿ ਇਹਨਾਂ ਦੇ ਜੋ ਰਿਸ਼ਤੇਦਾਰ ਸੀ ਪਹੁੰਚੇ ਹੋਏ ਸੀ, ਸੋ ਉਹਨਾਂ ਨੇ ਸਾਰਿਆਂ ਨੇ ਡੇਰਾ ਸੱਚਾ ਸੌਦਾ ਦੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਪਾਵਨ ਪ੍ਰੇਰਣਾ ਅਨੁਸਾਰ ਅੱਜ ਉਹਨਾਂ ਨੇ ਆਪਣੀ ਮਾਤਾ ਜੀ ਦੀ ਇੱਛਾ ਪੂਰੀ ਕੀਤੀ। ਅੱਜ ਅਸੀਂ ਸਾਰੀ ਡੇਰਾ ਸੱਚਾ ਸੌਦਾ ਦੀ ਜੋ ਮੈਨੇਜਮੈਂਟ ਕਮੇਟੀ ਹੈ, ਜੋ ਅੱਜ ਸਾਡੇ ਦਰਬਾਰ ਤੋਂ 85 ਮੈਂਬਰ ਸਤਿਕਾਰਯੋਗ ਉਹ ਵੀ ਪਹੁੰਚੇ ਨੇ ਔਰ ਜਿੰਨੇ ਵੀ ਪਿੰਡਾਂ ਸ਼ਹਿਰਾਂ ਤੋਂ ਸਾਧ ਸੰਗਤ ਪਹੁੰਚੀ, ਜਿੰਨੇ ਵੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਵਿੰਗ ਦੇ ਸੇਵਾਦਾਰ ਭੈਣ ਭਾਈ ਪਹੁੰਚੇ, ਅਲੱਗ-ਅਲੱਗ ਜ਼ੋਨਾਂ ਤੋਂ ਜੋ ਜ਼ਿੰਮੇਵਾਰ ਭੈਣ ਭਾਈ ਪਹੁੰਚੇ, ਨਾਲ ਹੀ ਸਮੁੱਚੀ ਸਾਧ ਸੰਗਤ ਜਿੱਥੋਂ ਜਿੱਥੋਂ ਵੀ ਤੁਸੀਂ ਅੱਜ ਮਾਤਾ ਜੀ ਨੂੰ ਅੰਤਿਮ ਯਾਤਰਾ ਦੇ ਵਿੱਚ ਤੁਸੀਂ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚੇ ਹੋ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹੋ। ਅਸੀਂ ਸਾਡੇ ਨਰੇਸ਼ ਜੀ ਨੇ ਸਤਸੰਗ ਤੋਂ ਰਿਪੋਰਟਰ, ਉਹ ਵੀ ਪਹੁੰਚੇ ਨੇ।
ਤੇ ਸੰਗਤ, ਡੇਰਾ ਸੱਚਾ ਸੌਦਾ ਬਲਾਕ ਦੇ ਸਮੂਹ ਅਹੁਦੇਦਾਰ ਸਾਹਿਬਾਨ, ਜਿਸ ਤਰ੍ਹਾਂ ਕਿ ਅੱਜ ਮਾਤਾ ਨਿਰਮਲਾ ਦੇਵੀ ਜੀ, ਜੋ ਕਿ ਡੇਰਾ ਸੱਚਾ ਸੌਦਾ ਦੇ ਅਨੁਯਾਈ ਸਨ, ਉਹ ਆਪਣੇ ਗੁਰੂ ਨਾਲ ਕੀਤੇ ਪ੍ਰਣ ਅਨੁਸਾਰ ਆਪਣੀ ਜੋ ਦੇਹੀ ਹੈ ਮੈਡੀਕਲ ਖੋਜ ਲਈ, ਜੋ ਕਿ ਗੌਰਮੈਂਟ ਮੈਡੀਕਲ ਕਾਲਜ ਕਠੂਆ ਵਿਖੇ ਦਾਨ ਹੋਣ ਲਈ ਜਾ ਰਹੀ ਹੈ। ਕਿਉਂਕਿ ਅਸੀਂ ਜਾਣਦੇ ਹਾਂ ਕਿ ਅੱਜ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਖੂਨਦਾਨ ਦੀ ਵੱਡੀ ਲੋੜ ਹੈ, ਉਸੇ ਤਰ੍ਹਾਂ ਸਰੀਰ ਦਾਨ ਵੀ ਇੱਕ ਵੱਡੀ ਸੇਵਾ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿੱਥੇ ਬਹੁਤ ਸਾਰੇ ਅੰਗਾਂ ਦੇ ਜ਼ਰੂਰਤ ਹੁੰਦੀ ਹੈ, ਬਿਮਾਰੀ ਦੇ ਕਾਰਨ ਅੰਗ ਬੇਕਾਰ ਹੋ ਜਾਂਦੇ ਆ, ਬਹੁਤ ਸਾਰੇ ਸਰੀਰਾਂ ਨੂੰ ਲੋੜ ਹੁੰਦੀ ਹੈ, ਉਹਦੇ ਵਾਸਤੇ ਵੀ ਸਰੀਰ ਦਾਨ ਇੱਕ ਵੱਡੀ ਸੇਵਾ, ਵੱਡਾ ਦਾਨ ਹੈ। ਤੇ ਇਸ ਤੋਂ ਬਗੈਰ ਜਿਸ ਮੈਡੀਕਲ ਕਾਲਜ ਵਿੱਚ ਜਾਣਾ ਹੈ ਸਰੀਰ, ਉੱਥੇ ਖੋਜ ਕਾਰਜ ਹੁੰਦੇ ਨੇ। ਸੋ ਖੋਜ ਕਾਰਜ ਜਿਹੜੇ ਆਪਣੀ ਅਗਲੀਆਂ ਆਉਣ ਵਾਲੀਆਂ ਬਿਮਾਰੀਆਂ, ਉਹਨਾਂ ਵਾਸਤੇ ਖੋਜ ਹੁੰਦੀ ਹੈ, ਨਵੇਂ-ਨਵੇਂ ਤਜਰਬੇ ਹੁੰਦੇ ਹੈ, ਤਾਂ ਕਿ ਮਾਨਵਤਾ ਭਿਆਨਕ ਬਿਮਾਰੀਆਂ ਤੋਂ ਬਚ ਸਕੇ। ਸੋ ਜਿਵੇਂ ਕਿ ਦੱਸਿਆ ਭਾਈ ਸਾਹਿਬ ਨੇ ਕਿ 25ਵਾਂ ਬਲਾਕ ਸੰਗਰੂਰ ਦਾ ਇਹ ਸਾਧ ਸੰਗਤ ਵੱਲੋਂ ਜੋ ਦਾਨ ਹੋਇਆ, ਸਰੀਰ ਦਾਨ, ਜਿਸ ਤਰ੍ਹਾਂ ਕਿ ਅਸੀਂ ਮਨਾਉਂਦੇ ਹਾਂ ਆਮ ਤੌਰ ਤੇ 25ਵੇਂ ਸਾਲ 'ਚ ਕੋਈ ਵਿਆਹ ਸਾਲਗਿਰਾ ਮਨਾਉਂਦਾ, ਸਿਲਵਰ ਜੁਬਲੀ ਹੁੰਦੀ ਹੈ, ਮਨਾਉਂਦੇ ਹਾਂ। ਤੋ ਇਹ ਵੀ ਇੱਕ ਵੱਡੀ ਗੱਲ ਹੈ ਕਿ ਇੱਕ ਸਿਲਵਰ ਜੁਬਲੀ ਹੈ, ਸਰੀਰ ਦਾਨ ਦੀ ਸਿਲਵਰ ਜੁਬਲੀ ਸਾਧ ਸੰਗਤ ਬਲਾਕ ਸੰਗਰੂਰ ਵੱਲੋਂ। ਇਸ ਲਈ ਵੀ ਉਹ ਵੱਡੇ ਇੱਕ ਪ੍ਰਸ਼ੰਸਾ ਦੇ ਯੋਗ ਨੇ। ਸੋ ਮੈਂ ਜਿੱਥੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਇਸ ਸ਼ੁਭ ਕਾਰਜ ਵਾਸਤੇ ਉਹਨਾਂ ਨੇ ਸੇਵਾ ਕੀਤੀ ਹੈ। ਉੱਥੇ ਮੈਨੂੰ ਹੁਕਮ ਹੋਇਆ, ਸਾਡੇ ਭਗਵਾਨ ਦਾਸ ਜੀ ਨੇ, ਸਾਡੇ ਕਲੋਨੀ ਵਾਸੀ, ਉਹਨਾਂ ਨੇ ਕਹਿੰਦੇ ਆ ਕੇ ਤੁਸੀਂ ਵੀ ਇਸ ਸਮੇਂ ਦਰਸ਼ਨ ਦਿਓ। ਸੋ ਮੈਨੂੰ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਮੈਨੂੰ ਇਸ ਸੇਵਾ ਵਿੱਚ ਆਪਣੀ ਹਾਜ਼ਰੀ ਲਵਾਉਣ ਦਾ ਮਾਣ ਮਿਲਿਆ। ਸੋ ਸਾਰਿਆਂ ਦਾ ਹੀ ਜਿੱਥੇ ਸਮੂਹ ਸਾਧ ਸੰਗਤ ਦਾ ਧੰਨਵਾਦ ਕਰਦਾ, ਸ਼ਿਵਮ ਕਲੋਨੀ ਵਾਸੀਆਂ ਦਾ, ਸਾਡੇ ਇਸ ਕਲੋਨੀ ਦੇ ਸਰਪੰਚ, ਸਾਡੇ ਤੁਹਾਡੇ ਨੁਮਾਇੰਦੇ ਜੱਸੀ ਲੌਂਗੋਵਾਲੀਆ ਜੀ, ਸ਼ਮੀ ਮੰਗਟ ਜੀ, ਉਹ ਵੀ ਹਾਜ਼ਰ ਨੇ। ਸਮੂਹ ਸਾਧ ਸੰਗਤ ਦਾ ਦੁਬਾਰਾ ਫੇਰ ਧੰਨਵਾਦ ਕਰਦਾ ਤੇ ਪਰਿਵਾਰ ਦਾ ਧੰਨਵਾਦ ਕਰਦਾ।